ਜਿਹੜਾ ਸਾਡੇ ਗਰੀਬਾਂ ਨਾਲ ਧੱਕਾ ਹੁੰਦਾ, ਉਹ ਸਾਡੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ। 700 ਰੁਪਈਆ ਦਿਹਾੜੀ ਸਾਨੂੰ ਮਿਲਣੀ ਚਾਹੀਦੀ ਆ। ਇਹ ਨਰੇਗਾ ਦਾ ਕੰਮ ਸਾਨੂੰ ਹਰ ਹਾਲਤ ਮਿਲਣਾ ਚਾਹੀਦਾ। ਜੇ ਨਰੇਗਾ ਦਾ ਕੰਮ ਅਸੀਂ ਕਰਦੇ ਹਾਂ ਤੇ ਉਹ ਮਿਹਨਤ ਵੀ ਸਾਨੂੰ ਜਲਦੀ ਮਿਲੇ।
ਲੈਂਡ ਸੀਲਿੰਗ ਐਕਟ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ।
ਕੀ 5 ਕਿਲੋ ਰਾਸ਼ਨ ਮਿਲਦਾ, 5 ਕਿਲੋ ਨਾਲ ਕੀ ਮਹੀਨੇ 'ਚ ਕੀ 5 ਕਿਲੋ ਆਪਾਂ ਰਾਸ਼ਨ ਖਾਂਦੇ ਹਾਂ? ਕਿਉਂਕਿ ਦੋ ਤਿੰਨ ਤਿੰਨ ਤਾਂ ਬੱਚੇ ਹੈਗੇ ਆ, ਦੋ ਜਣੇ ਆਪ ਹੈ, ਪੰਜ ਛੇ ਛੇ ਜਣਿਆਂ ਨੂੰ 5-5 ਕਿਲੋ ਦੇ ਕੇ ਤੇ ਬਸ ਦਫਾ ਦਫਾ ਕਰ ਦਿੰਦੇ ਆ ਬਾਬਾ। ਤੇ ਨਾ ਤਾਂ ਨਰੇਗਾ ਦਾ ਕੰਮ ਦਿੰਦੇ ਆ 100 ਦਿਨ, ਨਰੇਗਾ ਦਾ ਕੰਮ ਵੀ ਸਾਨੂੰ 100 ਦਿਨ ਦਿੱਤਾ ਜਾਵੇ ਤੇ ਸਾਡੀ ਜਿਹੜੀ ਦਿਹਾੜੀ ਹੈਗੀ 313 ਰੁਪਏ, ਉਹ ਸਾਨੂੰ ਪੂਰੀ ਦਿੱਤੀ ਜਾਵੇ। 700 ਦਿਹਾੜੀ ਦਿੱਤੀ ਜਾਵੇ, ਕਿਉਂਕਿ ਹਰ ਤੇ ਦੁੱਖ ਤਕਲੀਫ ਆ ਸਕਦੀ ਏ ਵੀ ਡਾਕਟਰ ਕੋਲ ਜਾਈਏ ਤਾਂ ਉਹ ਅਗਲਾ ਫੀਸ 150 ਮੰਗ ਲੈਂਦਾ, ਬਾਕੀ ਸਾਡੇ ਕੀ ਦਵਾਈ ਆ ਸਕਦੀ?
ਮੈਂ ਬਸ ਇਹ ਕਹਿਣਾ ਚਾਹੁੰਦੀ ਆ ਭੈਣਾਂ ਭਰਾਵਾਂ ਨੂੰ ਕਿ ਆਪਾਂ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾ ਕੇ ਤੁਰੀਏ ਤੇ ਆਪਣਾ ਹੱਕ ਪ੍ਰਾਪਤ ਕਰੀਏ।
ਸਾਡੇ ਕਿਸ਼ਤ ਵਾਲੇ ਆਏ ਹੀ ਰਹਿੰਦੇ ਨੇ ਕਿਸ਼ਤ ਲੈਣ, ਪਰ ਕਿਸ਼ਤ ਕਿੱਥੋਂ ਭਰੀਏ ਜਦੋਂ ਘਰੇ ਖਾਣ ਨੂੰ ਨਹੀਂ ਹੈਗਾ ਤੇ ਕਿਸ਼ਤ ਕਿੱਥੋਂ ਅਸੀਂ ਭਰੀਏ?
ਪੰਜਾਬ ਦੇ ਕਾਫੀ ਹਿੱਸਿਆਂ ਦੇ ਅੰਦਰ ਤੀਜੇ ਹਿੱਸੇ ਦੀ ਜ਼ਮੀਨ ਜਿਹੜੀ ਇੱਕ ਬਟਾ ਪੰਚਾਇਤੀ ਰਾਜ ਐਕਟ ਦੇ ਮੁਤਾਬਕ ਔਰ ਸੰਵਿਧਾਨ ਦੇ ਮੁਤਾਬਕ ਉਹ ਅਸੀਂ ਘੱਟ ਰੇਟ ਤੇ ਮਜ਼ਦੂਰਾਂ ਦੇ ਲਈ ਲਈ ਆ, ਉਹਦੇ 'ਚ ਸਾਂਝੀ ਖੇਤੀ ਕਰ ਰਹੇ ਆ। ਮਜ਼ਦੂਰਾਂ ਨੂੰ ਕੁਝ ਨਾ ਕੁਝ ਉਹਦੇ ਵਿੱਚੋਂ ਜਿਹੜਾ ਉਹ ਸਕੂਨ ਮਿਲਿਆ, ਉਹਨਾਂ ਨੂੰ ਲਾਭ ਮਿਲਿਆ।
ਭਾਵੇਂ ਪਿਛਲੀ 16 ਨਵੰਬਰ ਨੂੰ ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਸ਼ਹੀਦੀ ਦਿਹਾੜਾ ਜਿਹੜਾ ਉਹ ਲੰਘਿਆ, ਪਰ ਫੇਰ ਵੀ ਆ ਜਿਹੜਾ ਉਹ ਵਿਸ਼ੇਸ਼ ਤਰੀਕ ਨੂੰ ਨਾ ਮੰਨਦੇ ਹੋਏ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਆ ਜਿਹੜਾ ਵੱਖ-ਵੱਖ ਥਾਵਾਂ ਦੇ ਉੱਤੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਸ਼ਹੀਦੀ ਦਿਹਾੜਾ ਜਿਹੜਾ ਉਹ ਮਨਾਇਆ ਜਾ ਰਿਹਾ ਤੇ ਮਜ਼ਦੂਰਾਂ ਦੇ ਵਿੱਚ ਉਹਨਾਂ ਦੀਆਂ ਮੰਗਾਂ ਮਸਲਿਆਂ ਸੰਬੰਧੀ ਆ ਜਿਹੜੀ ਚੇਤਨਤਾ ਦਾ ਜਿਹੜਾ ਉਹ ਪਸਾਰਾ ਕੀਤਾ ਜਾ ਰਿਹਾ ਹੈਗਾ। ਅੱਜ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਪਿੰਡ ਮੋਠਾਂ ਵਾਲੀ, ਜੋ ਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ, ਉੱਥੇ ਵਿਸ਼ੇਸ਼ ਕਨਵੈਨਸ਼ਨ ਕੀਤੀ ਗਈ ਤੇ ਉਸ ਕਨਵੈਨਸ਼ਨ ਦੇ ਵਿੱਚ ਜ਼ਮੀਨ ਦੇ ਮੁੱਦੇ ਨੂੰ ਲੈ ਕੇ, ਮਜ਼ਦੂਰਾਂ ਦੇ ਸਿਰ ਚੜ੍ਹੇ ਕਰਜ਼ੇ ਦੇ ਮੁੱਦੇ ਨੂੰ ਲੈ ਕੇ, ਨਰੇਗਾ ਦੇ ਮੁੱਦੇ ਨੂੰ ਲੈ ਕੇ, ਤਮਾਮ ਜੋ ਮਜ਼ਦੂਰਾਂ ਦੇ ਮੰਗਾਂ ਮਸਲੇ ਹੈਗੇ ਆ, ਉਹਨਾਂ ਨੂੰ ਛੋਹਿਆ ਗਿਆ ਅਤੇ ਮਜ਼ਦੂਰਾਂ ਦੀ ਮੁਕਤੀ ਕਿਵੇਂ ਹੋਏ, ਇਸ ਸਵਾਲ ਦੇ ਉੱਤੇ ਆ ਜਿਹੜਾ ਇਸ ਜਥੇਬੰਦੀ ਦੇ ਆਗੂ ਸੰਜੀਵ ਮਿੰਟੂ ਨੇ ਜਿਹੜਾ ਵਿਸਥਾਰ ਦੇ ਵਿੱਚ ਮਜ਼ਦੂਰਾਂ ਦੇ ਨਾਲ ਗੱਲਬਾਤ ਵੀ ਹੈ ਜਿਹੜੀ ਉਹ ਸਾਂਝੀ ਕੀਤੀ ਹੈਗੀ ਆ। ਪ੍ਰੋਗਰਾਮ ਤੋਂ ਬਾਅਦ ਅਸੀਂ, ਕਿਉਂਕਿ ਇਸ ਪ੍ਰੋਗਰਾਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆ ਜਿਹੜੀਆਂ ਉਹ ਬੀਬੀਆਂ ਵੀ ਪਹੁੰਚੀਆਂ ਸੀ, ਮਜ਼ਦੂਰ ਔਰਤਾਂ ਪਹੁੰਚੀਆਂ। ਮਜ਼ਦੂਰਾਂ ਦਾ ਵੀ ਅੱਧ ਦਾ ਹਿੱਸਾ ਬਣਦਾ ਹੈਗਾ। ਮਜ਼ਦੂਰਾਂ ਦੀ ਮਜ਼ਦੂਰ ਲਹਿਰ ਦੇ ਵਿੱਚ ਕੀ ਅਹਿਮੀਅਤ ਹੋਣੀ ਚਾਹੀਦੀ ਹੈ, ਸਾਡੇ ਨਾਲ ਮਜ਼ਦੂਰ ਬੀਬੀਆਂ ਮੌਜੂਦ ਨੇ।
ਆਪਾਂ ਉਹਨਾਂ ਤੋਂ ਜਾਣਾਂਗੇ ਕਿ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਜਿਹੜੀਆਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆ, ਤਮਾਮ ਗੱਲਬਾਤ ਆ ਜਿਹੜੀ ਉਹਨਾਂ ਦੇ ਨਾਲ ਸਾਂਝੀ ਕਰਾਂਗੇ ਆਪਾਂ। ਸੋ ਸਤਿ ਸ਼੍ਰੀ ਅਕਾਲ ਆਂਟੀ ਜੀ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਜੀ। ਅੱਛਾ ਆਂਟੀ ਜੀ, ਇਹ ਦੱਸਿਓ ਕਿ ਅੱਜ ਕਨਵੈਨਸ਼ਨ ਹੋਈ ਹੈਗੀ ਆ, ਇਸ ਕਨਵੈਨਸ਼ਨ ਦੇ ਦੌਰਾਨ ਆ ਜਿਹੜਾ ਤਮਾਮ ਬੁਲਾਰੇ ਬੋਲੇ, ਨਾਟਕ ਵੀ ਦੇਖਿਆ ਤੁਸੀਂ, ਇਸ ਕਨਵੈਨਸ਼ਨ ਦੇ ਵਿੱਚੋਂ ਜਿਹੜਾ ਅੱਜ ਤੁਹਾਨੂੰ ਕੀ ਸਿੱਖਣ ਨੂੰ ਕੀ ਮਿਲਿਆ ਹੈਗਾ?
ਸਿੱਖਣ ਨੂੰ ਇਹ ਮਿਲਿਆ ਕਿ ਮੰਨ ਲਓ ਜਿਹੜਾ ਸਾਡੇ ਗਰੀਬਾਂ ਨਾਲ ਧੱਕਾ ਹੁੰਦਾ, ਉਹ ਸਾਡੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਕਿ ਜੋ ਸਾਡੀ ਮੰਗ ਆ ਸਾਨੂੰ ਮਿਲਣੀ ਚਾਹੀਦੀ ਆ। 700 ਰੁਪਈਆ ਦਿਹਾੜੀ ਸਾਨੂੰ ਮਿਲਣੀ ਚਾਹੀਦੀ ਆ। ਤੇ 10-10 ਮਰਲਿਆਂ ਦੇ ਪਲਾਟ ਅਸੀਂ ਪਿਛਲੀ ਵਾਰੀ ਵੀ ਕਿਹਾ ਸੀ ਕਿ ਸਾਨੂੰ ਉਹ ਕੁਛ ਵੀ ਹਜੇ ਨਹੀਂ ਮਿਲਿਆ।
ਜੀ।
ਹਾਂਜੀ।
ਅੱਛਾ ਜੀ, ਇੱਕ ਨਾ ਨਰੇਗਾ ਦੀ ਗੱਲ ਵੀ ਇਸ ਕਨਵੈਨਸ਼ਨ ਦੇ ਦੌਰਾਨ ਛੂਹੀ ਗਈ ਹੈਗੀ ਆ। ਔਰਤਾਂ ਦੇ ਲਈ, ਤੁਸੀਂ ਇੱਕ ਔਰਤ ਹੋ, ਔਰਤਾਂ ਦੇ ਲਈ ਨਰੇਗਾ ਦੇ ਕੀ ਮਾਇਨੇ ਹੈਗੇ ਆ, ਕਿੰਨੀ ਕੁ ਜ਼ਰੂਰਤ ਹੈਗੀ ਆ ਨਰੇਗਾ ਦੀ?
ਨਰੇਗਾ ਦੀ ਬਹੁਤ ਜ਼ਰੂਰਤ ਹੈ ਲੇਡੀਜ਼ ਨੂੰ ਤਾਂ ਖਾਸ ਤੌਰ ਤੇ, ਕਿ ਸਾਨੂੰ ਘਰਾਂ ਦੇ ਵਿੱਚ ਕੰਮ ਕਰਨੇ ਦੀ ਬਹੁਤ ਦਿੱਕਤ ਆਉਂਦੀ ਆ, ਕਿ ਅਸੀਂ ਚਾਹੁੰਦੇ ਹਾਂ ਵੀ ਅਸੀਂ ਆਪਦੀ ਮਿਹਨਤ ਨੂੰ ਕਰਕੇ ਤੇ ਫੇਰ ਆਪਦੀ ਖਾਈਏ।
ਜੀ।
ਹਾਂਜੀ, ਤੇ ਨਰੇਗਾ ਦਾ ਕੰਮ ਸਾਨੂੰ ਹਰ ਹਾਲਤ ਮਿਲਣਾ ਚਾਹੀਦਾ। ਜੇ ਨਰੇਗਾ ਦਾ ਕੰਮ ਅਸੀਂ ਕਰਦੇ ਹਾਂ ਤੇ ਉਹ ਮਿਹਨਤ ਵੀ ਸਾਨੂੰ ਜਲਦੀ ਮਿਲੇ।
ਜੀ।
ਹਾਂਜੀ।
ਅੱਛਾ, ਇੱਕ ਨਾ ਜ਼ਮੀਨ ਦੇ ਮਾਮਲੇ ਨੂੰ ਲੈ ਕੇ ਵੀ ਸਵਾਲ ਉਠਾਏ ਗਏ ਆ। ਪਹਿਲਾਂ ਤਾਂ ਇਹ ਦੱਸੋ ਵੀ ਰਿਹਾਇਸ਼ੀ ਜੋ ਇੱਧਰ ਤੁਸੀਂ ਮਜ਼ਦੂਰ ਹੋਰਨਾਂ ਘਰਾਂ ਦੇ ਵਿੱਚ ਵੀ ਵਿਚਰਦੇ ਹੋ, ਤੁਹਾਡੇ ਕੋਲੇ ਕਿੰਨੀ ਕੁ ਜਗ੍ਹਾ ਹੈਗੀ ਰਹਿਣ ਦੇ ਲਈ, ਤੇ ਹੋਰਨਾਂ ਮਜ਼ਦੂਰ ਘਰਾਂ ਦੇ ਵਿੱਚ ਜਿੰਨਾ ਕੁ ਵਿਚਰਦੇ ਹੋ ਤੁਸੀਂ, ਉਹਨਾਂ ਕੋਲੇ ਕਿੰਨੀ ਕਿੰਨੀ ਕੁ ਜਗ੍ਹਾ ਹੈਗੀ ਆ?
ਹਾਂਜੀ। ਜਗ੍ਹਾ ਜਿੱਥੇ ਤਿੰਨ ਤਿੰਨ ਘਰ, ਉੱਥੇ ਸਿਰਫ ਹੋਣਗੇ ਵੱਧ ਤੋਂ ਵੱਧ 3 ਮਰਲੇ ਹੋਣਗੇ। ਤਿੰਨਾਂ ਮਰਲਿਆਂ ਦੇ ਵਿੱਚ ਕਿੰਨੇ ਕਮਰੇ ਪੈਂਦੇ ਆ? ਮੰਨ ਲਓ ਵਿੱਚੇ ਸਾਡੇ ਪਸ਼ੂ, ਵਿੱਚ ਅਸੀਂ ਆਪ ਰਹਿੰਦੇ ਹਾਂ, ਇੱਕ ਸਾਈਡ ਤੇ ਰੋਟੀ ਹੁੰਦੀ, ਇੱਕ ਸਾਈਡ ਤੇ ਸਾਡੇ ਪਸ਼ੂ ਬੱਝੇ ਹੁੰਦੇ ਨੇ। ਕਿ ਸਾਨੂੰ ਪਲਾਟ ਵੀ ਜ਼ਰੂਰੀ ਦੇਣ।
ਜੀ।
ਹਾਂਜੀ, ਅਗਾਂਹ ਸਾਡੇ ਬੱਚੇ ਵੀ, ਉਹਨਾਂ ਨੇ ਵੀ ਕੋਈ ਆਪਦਾ ਘਰ-ਬਾਰ ਬਣਾਉਣਾ।
ਜੀ।
ਹਾਂਜੀ।
ਅੱਛਾ ਭੈਣ ਜੀ, ਇਹ ਦੱਸਿਓ ਕਿ ਪਿਛਲੇ ਸਮੇਂ ਦੇ ਦੌਰਾਨ ਸਰਕਾਰ ਆ ਜਿਹੜੀ ਉਹ ਰਾਸ਼ਨ ਆ ਜਿਹੜੀ ਦਿੰਦੀ ਰਹੀ ਹੈਗੀ ਆ, ਹੁਣ ਤੁਹਾਨੂੰ ਪ੍ਰੋਪਰ ਰਾਸ਼ਨ ਮਿਲ ਰਿਹਾ?
ਨਹੀਂ, ਦਿੰਦੇ ਆ, ਪਰ ਕਦੇ ਕਦੇ ਦਿੰਦੇ ਆ, ਮਹੀਨੇ ਬਾਅਦ। ਕੀ 5 ਕਿਲੋ ਰਾਸ਼ਨ ਮਿਲਦਾ, 5 ਕਿਲੋ ਨਾਲ ਕੀ ਮਹੀਨੇ 'ਚ ਕੀ 5 ਕਿਲੋ ਆਪਾਂ ਰਾਸ਼ਨ ਖਾਂਦੇ ਆ? ਕਿਉਂਕਿ ਦੋ ਤਿੰਨ ਤਿੰਨ ਤਾਂ ਬੱਚੇ ਹੈਗੇ ਆ, ਦੋ ਜਣੇ ਆਪ ਹੈ, ਪੰਜ ਛੇ ਛੇ ਜਣਿਆਂ ਨੂੰ 5-5 ਕਿਲੋ ਦੇ ਕੇ ਤੇ ਬਸ ਦਫਾ ਦਫਾ ਕਰ ਦਿੰਦੇ ਆ, ਬਸ ਅੱਗੇ ਫਿਰ ਦਿੰਦੇ ਨਹੀਂ। ਤੇ ਸਾਨੂੰ ਤਾਂ 30 ਕਿਲੋ ਦੇਣਾ ਚਾਹੀਦਾ ਉਹਨਾਂ ਮਹੀਨੇ ਦੇ ਮਹੀਨੇ ਇੱਕ ਜੀਅ ਨੂੰ ਰਾਸ਼ਨ। ਤੇ ਨਾ ਤਾਂ ਨਰੇਗਾ ਦਾ ਕੰਮ ਦਿੰਦੇ ਆ 100 ਦਿਨ, ਨਰੇਗਾ ਦਾ ਕੰਮ ਵੀ ਸਾਨੂੰ 100 ਦਿਨ ਦਿੱਤਾ ਜਾਵੇ ਤੇ ਸਾਡੀ ਜਿਹੜੀ ਦਿਹਾੜੀ ਹੈਗੀ 313 ਰੁਪਏ, ਉਹ ਸਾਨੂੰ ਪੂਰੀ ਦਿੱਤੀ ਜਾਵੇ। ਤੇ ਬੱਚੇ ਸਕੂਲੇ ਪੜ੍ਹਦੇ ਆ, ਉਹਨਾਂ ਦੇ ਜੀ ਨਾ ਤਾਂ ਵਜ਼ੀਫੇ ਆ ਰਹੇ ਆ, ਤੇ ਜਿਹੜੀ ਲਾਭਪਾਤਰੀਆਂ ਕਾਪੀਆਂ ਬਣੀਆਂ ਹੋਈਆਂ, ਉਹਨਾਂ ਤੇ ਬਸ ਪੈਂਟਿੰਗ ਵਿੱਚ ਦੱਸੀ ਜਾਂਦੇ ਆ, ਕਿਸੇ ਦਾ 25,000, ਕਿਸੇ ਦਾ 13,000, ਨਾ ਉਹ ਪੈਸੇ ਪਾਣ, ਨਾ ਬੱਚੇ ਅੱਗੇ ਪੜ੍ਹਾਈ ਕਰਨ।
ਤੇ ਉਹ ਵੀ ਸਰਕਾਰ ਨੂੰ ਅਸੀਂ ਕਹਿੰਦੇ ਹਾਂ ਵੀ ਉਹ ਜਲਦੀ ਤੋਂ ਜਲਦੀ ਜਿਹੜੇ ਪੈਸੇ ਹੈਗੇ ਨੇ ਉਹ ਵੀ ਪਾਏ ਜਾਣ। ਤੇ ਜਿਹੜੀ ਦਿਹਾੜੀ ਹੈਗੀ ਸਾਡੀ 400 ਦਿਹਾੜੀ ਨਾਲ ਸਾਡਾ ਕਿੱਥੋਂ ਪੇਟ ਪੂਰਾ ਹੁੰਦਾ ਹੈ? ਸਾਨੂੰ ਉਹ 700 ਦਿਹਾੜੀ ਦਿੱਤੀ ਜਾਵੇ, ਕਿਉਂਕਿ ਹਰ ਤੇ ਦੁੱਖ ਤਕਲੀਫ ਆ ਸਕਦੀ ਏ ਵੀ ਡਾਕਟਰ ਕੋਲ ਜਾਈਏ ਤਾਂ ਉਹ ਅਗਲਾ ਫੀਸ 150 ਮੰਗ ਲੈਂਦਾ, ਬਾਕੀ ਸਾਡੇ ਕੀ ਦਵਾਈ ਆ ਸਕਦੀ ਏ? ਨਹੀਂ ਆ ਸਕਦੀ। ਉਹ ਦਿਹਾੜੀ 700 ਰੁਪਏ ਦਿੱਤੀ ਜਾਵੇ ਤੇ ਪੰਚਾਇਤੀ ਪੈਲੀ ਜਿਹੜੀ ਪਈ ਏ ਉਹਦੇ ਵਿੱਚੋਂ 10-10 ਮਰਲਿਆਂ ਦੇ ਸਾਨੂੰ ਪਲਾਟ ਦਿੱਤੇ ਜਾਣ ਤੇ ਉੱਤੇ 5-5 ਲੱਖ ਜਿਹੜਾ ਅਸੀਂ ਉੱਤੇ ਪਾ ਸਕੀਏ ਮਕਾਨ ਕੋਈ, ਉਹ ਸਾਨੂੰ ਦਿੱਤਾ ਜਾਵੇ।
ਜੀ। ਅੱਛਾ, ਇਹ ਦੱਸੋ ਭੈਣ ਜੀ ਵੀ ਹੁਣ ਤੁਸੀਂ ਕਿੰਨੀ ਜਗ੍ਹਾ ਦੇ ਵਿੱਚ ਮਕਾਨ ਬਣਾ ਕੇ ਰਹਿ ਰਹੇ ਹੋ ਇਸ ਟਾਈਮ?
ਸਾਡੇ ਕੋਲ ਹੈਗੀ ਏ 5 ਮਰਲੇ ਥਾਂ। ਅਸੀਂ 5 ਮਰਲੇ 'ਚ ਥਾਂ ਰਹਿੰਦੇ ਹਾਂ, ਬੀਬੀ ਵੀ ਸਾਡੇ ਨਾਲ ਏ ਤੇ ਅਸੀਂ ਵੀ। ਹਾਂ, 5 ਮਰਲਿਆਂ 'ਚ ਅਸੀਂ ਰਿਹਾਇਸ਼ ਕਰ ਰਹੇ ਹਾਂ। ਨਾ ਸਾਡੇ ਕੋਲ ਹੁਣ ਪਸ਼ੂ ਨੇ, ਅਸੀਂ ਪਸ਼ੂ ਵੀ ਨਹੀਂ ਰੱਖ ਸਕਦੇ ਵੀ ਕਿੱਥੇ ਰੱਖੀਏ, ਆਪ ਇੱਥੇ ਮੰਜੇ ਪਾਈਏ ਕਿ ਪਸ਼ੂਆਂ ਨੂੰ ਅਸੀਂ ਰੱਖੀਏ। ਤੇ ਪੰਚਾਇਤ ਜਿਹੜੀ ਹੈਗੀ ਜੀ ਉਹ ਬਸ ਲਾਰਾ ਲਾ ਦਿੰਦੀ ਵੋਟਾਂ ਦੇ ਟਾਈਮ ਤੋਂ, ਹੁਣ ਅਸੀਂ 5-5 ਮਰਲੇ ਜਗ੍ਹਾ ਦਿਆਂਗੇ, ਬਸ ਉਹਨਾਂ ਕੀ ਦੇਣਾ, ਲਾਰਾ ਲਾ ਕੇ ਬਸ ਵੋਟਾਂ ਲੈਣ ਦੇ ਭਾਈਵਾਲ ਹੈਗੇ ਨੇ, ਆਪਦੀ ਵੋਟਾਂ ਲੈ ਲੈਂਦੇ ਨੇ ਤੇ ਬਸ ਵੋਟਾਂ ਆਪਣੇ ਕੋਲ ਪਵਾ ਲੈਂਦੇ ਆ।
ਜੀ।
ਹਾਂਜੀ।
ਅੱਛਾ, ਇਹਨਾਂ ਨੇ ਕਿਹਾ ਸੀਗਾ ਕਿ ਸਰਕਾਰ ਆ ਜਿਹੜੀ ਉਹ ਸੱਥਾਂ ਦੇ ਵਿੱਚੋਂ ਚੱਲੇਗੀ, ਐਮਐਲਏ ਆ ਜਿਹੜੇ ਉਹ ਘਰਾਂ ਤੀਕ ਆ ਜਿਹੜੇ ਤੁਹਾਡੇ ਦੁੱਖ ਤਕਲੀਫਾਂ ਸੁਣਨ ਆਉਣਗੇ, ਕੰਮੀਆਂ ਦੇ ਵਿਹੜੇ ਦੀ ਗੱਲ ਹੋਈ ਸੀਗੀ, ਕਿ ਵਾਕਈ ਸਰਕਾਰ ਹੁਣ ਸੱਥਾਂ ਦੇ ਵਿੱਚੋਂ ਚੱਲ ਰਹੀ ਹੈਗੀ?
ਉਹ ਚੱਲ ਕੇ ਕੀ ਕਰਨਗੇ? ਇੱਕ ਵਾਰੀ ਆਉਂਦੇ ਨੇ, ਹੱਥ ਜੋੜ ਕੇ ਵੋਟਾਂ ਮੰਗਦੇ ਨੇ। ਮੈਂ ਤਾਂ ਇਹ ਕਹਿੰਨੀ ਆ ਵੀ ਸਰਕਾਰਾਂ ਪਾਸੇ ਨਾ ਚੱਲਣ ਤੇ ਲਾਲ ਝੰਡੇ ਪਾਸੇ ਚੱਲਣ।
ਜੀ।
ਹਾਂਜੀ, ਜਿੱਥੋਂ ਸਾਨੂੰ ਕੁਝ ਮਿਲਣਾ।
ਜੀ।
ਖੱਟੇ ਝੰਡਿਆਂ ਦੇ ਵਿੱਚ ਕੀ ਪਿਆ? ਕੁਛ ਨਹੀਂ ਪਿਆ। ਸਿਰਫ ਮੈਨੂੰ ਤਾਂ ਸਹਾਰਾ ਲਾਲ ਝੰਡੇ ਦਾ ਤੇ ਮੈਂ ਕਹਿੰਨੀ ਵੀ ਇਹਦੇ ਨਾਲ ਚੱਲਣਾ।
ਅੱਛਾ, ਬਦਲਾਵ ਕਹਿੰਦੇ ਸੀਗੇ, ਮਾਨ ਸਾਹਿਬ ਕਹਿੰਦੇ ਸੀਗੇ ਕਿ ਇੱਕ ਤਰ੍ਹਾਂ ਦਾ ਬਦਲਾਵ ਆ ਜਿਹੜਾ ਤੁਹਾਡੀ ਜ਼ਿੰਦਗੀ ਦੇ ਵਿੱਚ ਆਊਗਾ, ਮਜ਼ਦੂਰਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਬਦਲਾਵ ਆਇਆ ਹੈਗਾ 3 ਸਾਲ ਹੋਣ ਵਾਲੇ ਆ ਸਰਕਾਰ ਬਣੀ ਨੂੰ?
ਹਾਂ, ਉਹਨਾਂ ਵਾਸਤੇ ਬਦਲਾਵ ਆ। ਉਹਨਾਂ ਵਾਸਤੇ ਇਹ ਬਦਲਾਵ ਹੈ ਕਿ ਜਿਵੇਂ ਹੁਣ ਅਸੀਂ ਝੰਡੇ ਲੈ ਕੇ ਗਲੀਆਂ 'ਚ ਤੁਰੇ ਆ ਤੇ ਉਹ ਤਾਂ ਮੌਜ ਨਾਲ ਬੈਠੇ ਹੋਏ ਨੇ ਅੰਦਰ। ਬਦਲਾਵ ਉਹਨਾਂ ਵਾਸਤੇ ਚੰਗਾ, ਪਰ ਸਾਡੇ ਵਾਸਤੇ ਨਹੀਂ ਹੈਗਾ। ਸਾਡੇ ਵਾਸਤੇ ਬਦਲਾਵ ਲਾਲ ਝੰਡੇ ਨੇ ਲੈ ਕੇ ਆਉਣਾ।
ਜੀ।
ਹਾਂਜੀ।
ਅੱਛਾ, ਜ਼ਮੀਨ ਦਾ ਮਾਮਲਾ ਜਿਹੜਾ ਚੁੱਕਿਆ ਗਿਆ ਵਿਸ਼ੇਸ਼ ਤੌਰ ਦੇ ਉੱਤੇ, ਤੁਹਾਨੂੰ ਲੱਗਦਾ ਹੈਗਾ ਕਿ ਜੇਕਰ ਲੈਂਡ ਸੀਲਿੰਗ ਐਕਟ ਲਾਗੂ ਹੁੰਦਾ ਜਾਂ ਜਿਸ ਤਰੀਕੇ ਨਾਲ ਤੁਹਾਡੇ ਆਗੂਆਂ ਨੇ ਕਿਹਾ ਵੀ ਸਾਰਿਆਂ ਨੂੰ ਜਿਹੜੀ ਬਰਾਬਰ ਦੀ ਪੈਲੀ ਆ ਜਿਹੜੀ ਉਹ ਵੰਡਣੀ ਜਾਣੀ ਚਾਹੀਦੀ ਆ, ਵੀ 15-15 ਏਕੜ ਵਾਲਾ ਕਾਨੂੰਨ ਆ ਜਿਹੜਾ ਉਹ ਲਾਗੂ ਹੋਣਾ ਚਾਹੀਦਾ, ਤੁਹਾਨੂੰ ਲੱਗਦਾ ਵੀ ਜੇ ਮਜ਼ਦੂਰਾਂ ਦੇ ਹਿੱਸੇ ਵੀ ਕੋਈ ਪੈਲੀ ਹੋਊਗੀ ਤਾਂ ਉਹਨਾਂ ਦਾ ਮਾਨ ਸਨਮਾਨ ਆ ਬਹਾਲ ਹੋ ਸਕਦਾ?
ਉਹ ਵੀ ਉਹਨਾਂ ਨੂੰ ਤਾਂ ਨਹੀਂ ਲੱਗਦਾ, ਪਰ ਅਸੀਂ ਆਪਦੇ ਦਮ ਦੇ ਜ਼ੋਰ ਤੇ ਲਵਾਂਗੇ, ਲਵਾਂਗੇ, ਲੈ ਕੇ ਰਵਾਂਗੇ। ਹਾਂਜੀ, ਕਿ ਅਸੀਂ ਆਪਣੇ ਆਗੂ ਲੀਡਰਾਂ ਦਾ ਸਾਥ ਦੇਵਾਂਗੇ। ਤੇ ਮੈਂ ਬਸ ਇਹ ਕਹਿਣਾ ਚਾਹੁੰਦੀ ਆ ਭੈਣਾਂ ਭਰਾਵਾਂ ਨੂੰ ਕਿ ਆਪਾਂ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾ ਕੇ ਤੁਰੀਏ ਤੇ ਆਪਣਾ ਹੱਕ ਪ੍ਰਾਪਤ ਕਰੀਏ।
ਜੀ। ਅੱਛਾ, ਪਿਛਲੇ ਸਮੇਂ ਤੋਂ ਆਪਾਂ ਦੇਖ ਰਹੇ ਹਾਂ ਭੈਣ ਜੀ ਕਿ ਕਾਫੀ ਸਾਰੀਆਂ ਬੀਬੀਆਂ ਜਿਹੜੀ ਉਹ ਮਾਈਕਰੋ ਫਾਈਨਾਂਸ ਕੰਪਨੀਆਂ ਜਿਹੜੀਆਂ ਉਹਨਾਂ ਦਾ ਲੋਨ ਆ ਜਿਹੜਾ ਉਹ ਚੜਿਆ ਹੋਇਆ, ਤੁਹਾਡੇ ਕਿਸ਼ਤਾਂ ਵਾਲੇ ਕਿੰਨਾ ਕੁ ਤੰਗ ਕਰਦੇ ਇੱਧਰਲੇ ਪਾਸੇ?
ਸਾਡੇ ਕਿਸ਼ਤ ਵਾਲੇ ਆਏ ਹੀ ਰਹਿੰਦੇ ਨੇ ਕਿਸ਼ਤ ਲੈਣ, ਪਰ ਕਿਸ਼ਤ ਕਿੱਥੋਂ ਭਰੀਏ ਜਦੋਂ ਘਰੇ ਖਾਣ ਨੂੰ ਨਹੀਂ ਹੈਗਾ ਤੇ ਕਿਸ਼ਤ ਕਿੱਥੋਂ ਅਸੀਂ ਭਰੀਏ? ਹੈਂ, ਭਾਵੇਂ ਆਪਦਾ ਢਿੱਡ ਪੂਰਾ ਕਰੀਏ ਤੇ ਭਾਵੇਂ ਕਿਸ਼ਤਾਂ ਭਰੀਏ ਲੋਨ ਵਾਲੀਆਂ। ਜੇ ਲੋਨ ਨਹੀਂ ਭਰਿੰਦਾ ਤੇ ਫਿਰ ਉਹਨਾਂ ਡਿਫਾਲਟ ਵਿੱਚ ਪਾ ਦਿੱਤਾ ਵੀ ਇਹਨਾਂ ਲੋਨ ਨਾ ਦਿੱਤਾ ਜਾਵੇ। ਜੇ ਅਸੀਂ ਜਾਣੇ ਸਰਕਾਰੀ ਲੋਨ ਲੈਣ, ਜੇ ਉੱਥੇ ਉਹ ਹੀ ਆ ਜਾਵੇਗਾ ਅੱਗੋਂ ਡਿਫਾਲਟ ਵਿੱਚ ਬਸ ਵੀ ਹੁਣ ਤੁਹਾਨੂੰ ਲੋਨ ਨਹੀਂ ਮਿਲਣਾ। ਸਾਨੂੰ ਬਸ ਉਹ ਹੀ ਤੰਗ ਕੀਤੀ ਖੜੇ ਆ। ਹੁਣ ਲੋਨ ਸਾਨੂੰ ਕਿਤੋਂ ਮਿਲਦਾ ਹੀ ਨਹੀਂ।
ਜੀ।
ਹਾਂਜੀ।
ਅੱਛਾ ਬਾਈ ਜੀ, ਇਹ ਦੱਸਿਓ ਕਿ ਅੱਜ ਤੁਸੀਂ ਪ੍ਰੋਗਰਾਮ ਕੀਤਾ ਹੈਗਾ, ਇਸ ਪ੍ਰੋਗਰਾਮ ਦੇ ਦੌਰਾਨ ਵੱਖਰੀਆਂ ਵੱਖਰੀਆਂ ਮੰਗਾਂ ਦੇ ਉੱਤੇ ਜਿਹੜੀ ਡਿਸਕਸ ਕੀਤੀ ਆ ਤੇ ਮਜ਼ਦੂਰਾਂ ਦੀ ਮੁਕਤੀ ਦੇ ਬਾਰੇ ਜਿਹੜੀ ਗੱਲਬਾਤ ਕੀਤੀ ਹੈਗੀ ਆ, ਤੁਸੀਂ ਐਜ ਏ ਆਗੂ ਹੋਣ ਦੇ ਨਾਤੇ ਤੁਹਾਨੂੰ ਕੀ ਲੱਗਦਾ ਹੈਗਾ ਕਿ ਕਿਹੜੀ ਮੰਗ ਜਿਹੜੀ ਸਭ ਤੋਂ ਜ਼ਿਆਦਾ ਅਹਿਮੀਅਤ ਰੱਖਦੀ ਹੈਗੀ ਆ ਤੇ ਜਾਤੀ ਪਾੜਾ ਵੀ ਦੂਰ ਹੋਵੇ ਤੇ ਮਜ਼ਦੂਰਾਂ ਦੀ ਮੁਕਤੀ ਵੀ ਹੋਵੇ ਉਹਦੇ ਨਾਲ, ਕਿਹੜੀ ਮੰਗ ਨੂੰ ਜ਼ਿਆਦਾ ਪ੍ਰਾਇਓਰਟੀ ਦਿੰਦੇ ਹੋ ਤੁਸੀਂ?
ਦੇਖੋ ਜੀ, ਅਸੀਂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਇਹ ਸੋਚ ਰਹੇ ਹਾਂ ਔਰ ਸੋਚ ਕੇ ਫੈਸਲਾ ਕਰਕੇ ਲੜ ਰਹੇ ਹਾਂ ਕਿ ਜਿਹੜੇ ਪੰਜਾਬ ਦੇ ਪਿੰਡਾਂ ਦੇ ਅੰਦਰ ਪੇਂਡੂ ਅਤੇ ਦਲਿਤ ਖੇਤ ਮਜ਼ਦੂਰ ਰਹਿ ਰਹੇ ਆ ਵੱਡੀ ਗਿਣਤੀ ਦੇ ਵਿੱਚ, ਉਹਨਾਂ ਦੀਆਂ ਜਿਹੜੀਆਂ ਦੁੱਖ ਤਕਲੀਫਾਂ, ਜਿਹੜੀ ਉਹਨਾਂ ਦੀ ਜ਼ਿੰਦਗੀ ਆ, ਨਰਕ ਭਰੀ ਜ਼ਿੰਦਗੀ ਆ, ਪਸ਼ੂਆਂ ਵਰਗੀ, ਜਾਨਵਰਾਂ ਵਰਗੀ ਜ਼ਿੰਦਗੀ ਜਿਉਣ ਦੇ ਲਈ ਇੱਥੋਂ ਦੀਆਂ ਹਕੂਮਤਾਂ ਨੇ ਉਹਨਾਂ ਨੂੰ ਮਜਬੂਰ ਕੀਤਾ ਹੋਇਆ। ਜੇ ਉਹਨਾਂ ਦੀ ਜ਼ਿੰਦਗੀ ਕੋਈ ਇਨਸਾਨਾਂ ਵਾਲੀ ਬਣ ਸਕਦੀ ਆ, ਸਭ ਤੋਂ ਅਹਿਮ ਤੇ ਜ਼ਰੂਰੀ ਮੰਗ ਆ, ਜਿਹੜਾ ਅਹਿਮ ਮੁੱਦਾ, ਉਹ ਹੈ ਜ਼ਮੀਨ ਪੰਜਾਬ ਦੇ ਅੰਦਰ। ਸਭ ਤੋਂ ਪਹਿਲਾਂ ਕਿ ਜਿਹੜੀਆਂ ਪਿੰਡਾਂ ਦੇ ਅੰਦਰ ਪੰਚਾਇਤੀ ਸ਼ਾਮਲਾਟ ਜ਼ਮੀਨਾਂ, ਅਸੀਂ ਇਹ ਮੰਗ ਨਹੀਂ ਕਰਦੇ, ਅਸੀਂ ਲੜ ਰਹੇ ਹਾਂ। ਲੜ ਕੇ ਪੰਜਾਬ ਦੇ ਕਾਫੀ ਹਿੱਸਿਆਂ ਦੇ ਅੰਦਰ ਤੀਜੇ ਹਿੱਸੇ ਦੀ ਜ਼ਮੀਨ ਜਿਹੜੀ ਪੰਚਾਇਤੀ ਰਾਜ ਐਕਟ ਦੇ ਮੁਤਾਬਕ ਔਰ ਸੰਵਿਧਾਨ ਦੇ ਮੁਤਾਬਕ ਉਹ ਅਸੀਂ ਘੱਟ ਰੇਟ ਤੇ ਮਜ਼ਦੂਰਾਂ ਦੇ ਲਈ ਲਈ ਆ, ਉਹਦੇ 'ਚ ਸਾਂਝੀ ਖੇਤੀ ਕਰ ਰਹੇ ਹਾਂ। ਮਜ਼ਦੂਰਾਂ ਨੂੰ ਕੁਝ ਨਾ ਕੁਝ ਉਹਦੇ ਵਿੱਚੋਂ ਜਿਹੜਾ ਉਹ ਸਕੂਨ ਮਿਲਿਆ, ਉਹਨਾਂ ਨੂੰ ਲਾਭ ਮਿਲਿਆ। ਅਸੀਂ ਇਹਦੋਂ ਅੱਗੇ ਲੜਨਾ ਚਾਹੁੰਦੇ ਹਾਂ ਪੰਜਾਬ ਦੇ ਅੰਦਰ। ਇੱਥੋਂ ਦੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਹਾਂ, ਪਿੰਡਾਂ ਦੀਆਂ ਪੰਚਾਇਤਾਂ ਨੂੰ ਕਹਿੰਦੇ ਹਾਂ, ਇੱਥੋਂ ਦਾ ਜਿਹੜਾ ਸੰਬੰਧਿਤ ਵਿਭਾਗ ਆ, ਪੰਚਾਇਤੀ ਵਿਭਾਗ, ਉਹਨੂੰ ਕਹਿੰਦੇ ਆ ਕਿ ਜਿਹੜਾ ਇੱਕ ਬਟਾ ਤੀਜੇ ਹਿੱਸੇ ਦੀ ਜ਼ਮੀਨ ਆ, ਪੱਕੇ ਤੌਰ ਤੇ ਮਜ਼ਦੂਰਾਂ ਦੀ ਹੈਸੀਅਤ ਦੇ ਮੁਤਾਬਕ ਠੇਕੇ ਤੇ ਦਿੱਤੀ ਜਾਵੇ। ਔਰ ਇਸ ਤੋਂ ਅੱਗੇ ਜਿਹੜਾ ਲੈਂਡ ਸੀਲਿੰਗ ਐਕਟ ਬਣਿਆ 1972 ਦਾ, ਉਹਨੂੰ ਲਾਗੂ ਕੀਤਾ ਜਾਵੇ। ਜਿਹੜੀਆਂ 17 ਏਕੜ ਤੋਂ ਵਾਧੂ ਦੀਆਂ ਜ਼ਮੀਨਾਂ ਧਨਾਢ ਵੱਡੇ ਭੂਮੀਪਤੀ ਲੋਕਾਂ ਕੋਲੇ ਪਈਆਂ, ਉਹ ਜ਼ਬਤ ਕਰਕੇ ਮਜ਼ਦੂਰਾਂ ਨੂੰ ਦਿੱਤੀਆਂ ਜਾਣ ਜਿਨ੍ਹਾਂ ਕੋਲੇ ਹੈ ਨਹੀਂ, ਚੰਗੀ ਜ਼ਿੰਦਗੀ ਜਿਉ ਸਕਣ, ਪਸ਼ੂ ਰੱਖ ਸਕਣ, ਆਪਦਾ ਦੁੱਧ, ਦਹੀਂ, ਲੱਸੀ ਘਰ ਦਾ ਉਹ ਪੀ ਸਕਣ ਤੇ ਖਾ ਸਕਣ, ਆਪਦਾ ਕੋਈ ਹੋਰ ਕਾਰੋਬਾਰ ਚਲਾ ਸਕਣ, ਆਪਦੀ ਖੇਤੀ ਹੋਵੇ, ਆਪਦੀ ਕਣਕ ਹੋਵੇ, ਆਪਦੀ ਸਰ੍ਹੋਂ ਹੋਵੇ। ਇਦੂੰ ਅੱਗੇ ਅਸੀਂ ਕਹਿੰਦੇ ਵੀ ਜਿਹੜੇ ਘਰਾਂ ਦੇ ਵਿੱਚ ਮਜ਼ਦੂਰ ਰਹਿ ਰਹੇ ਆ, 70 ਤੋਂ 75 ਤੋਂ ਪਲੱਸ 80 ਸਾਲ ਹੋ ਗਏ ਮਜ਼ਦੂਰਾਂ ਨੂੰ, ਲੋਕਾਂ ਨੂੰ ਵੋਟਾਂ ਪਾਉਂਦਿਆਂ ਨੂੰ, ਸਰਕਾਰਾਂ ਬਣਦੀਆਂ ਨੂੰ। ਅੱਜ ਤੱਕ 80 ਸਾਲਾਂ ਦੇ ਅੰਦਰ ਕਿਸੇ ਵੀ ਸਰਕਾਰ ਨੇ ਮਜ਼ਦੂਰਾਂ ਨੂੰ ਰਹਿੰਦੇ ਹੋਏ ਘਰਾਂ ਦੇ ਮਾਲਕਾਨਾ ਹੱਕ ਨਹੀਂ ਦਿੱਤੇ। ਅਸੀਂ ਮੰਗ ਕਰ ਰਹੇ ਹਾਂ ਕਿ ਇਹਨਾਂ ਨੂੰ ਤੁਰੰਤ ਮਾਲਕਾਨਾ ਹੱਕ ਦਿੱਤੇ ਜਾਣ ਔਰ ਜਿਹੜੀਆਂ ਕੋਆਪਰੇਟਿਵ ਸਰਕਾਰੀ ਸੁਸਾਇਟੀਆਂ, ਉਹਦੇ ਮਜ਼ਦੂਰਾਂ ਨੂੰ ਮੈਂਬਰ ਬਣਾ ਕੇ ਉਹਨਾਂ ਦੇ ਰਾਹੀਂ ਘੱਟ ਰੇਟ ਤੇ ਮਜ਼ਦੂਰਾਂ ਨੂੰ ਕਰਜ਼ੇ ਦਿੱਤੇ ਜਾਣ ਔਰ ਇਹਨਾਂ ਸਿਰ ਚੜ੍ਹੇ ਸਰਕਾਰੀ ਤੇ ਗੈਰ ਸਰਕਾਰੀ ਕਰਜ਼ੇ ਮਾਫ ਕੀਤੇ ਜਾਣ। ਮਨਰੇਗਾ ਐਕਟ 2005 ਦੇ ਮੁਤਾਬਕ ਕਾਨੂੰਨ ਦੇ 100 ਦਿਨ ਦਾ ਪੱਕੇ ਤੌਰ ਤੇ ਰੁਜ਼ਗਾਰ ਦਿੱਤਾ ਜਾਵੇ ਔਰ ਉਹਦਾ ਜਿਹੜਾ ਮਿਹਨਤਾਨਾ ਤੁਰੰਤ ਦਿੱਤਾ ਜਾਵੇ ਤੇ ਮਨਰੇਗਾ ਦੇ ਅੰਦਰ ਹੋ ਰਹੀਆਂ ਸਿਆਸੀ ਦਖਲਅੰਦਾਜ਼ੀਆਂ, ਧਾਂਦਲੀਆਂ, ਉਹਨਾਂ ਨੂੰ ਪੱਕੇ ਤੌਰ ਤੇ ਬੰਦ ਕੀਤਾ ਜਾਵੇ। ਇਹ ਮਹਿਕਮਾ ਕਰੇ, ਇੱਥੋਂ ਦੇ ਲੀਡਰ ਕਰਨ ਤੇ ਸਰਕਾਰ ਧਿਆਨ ਦੇਵੇ। ਪਹਿਲੀ ਮੰਗ ਸਾਡੀ ਮੇਨ ਉਹ ਹੈ ਜ਼ਮੀਨ ਦੀ। ਅੱਜ ਸਾਡਾ ਕਨਵੈਨਸ਼ਨ ਦਾ ਵਿਸ਼ਾ ਵੀ ਸੀ ਜਿਹੜਾ ਜਾਤ ਪਾਤ ਤੇ ਜ਼ਮੀਨ ਦਾ ਸਵਾਲ। ਅੱਜ ਅਸੀਂ ਜ਼ਮੀਨ ਦੇ ਸਵਾਲ ਨੂੰ ਸੰਬੋਧਨ ਹੋਏ ਹਾਂ। ਮਜ਼ਦੂਰਾਂ ਕੋਲੇ ਵੀ ਜ਼ਮੀਨ ਹੋਣੀ ਚਾਹੀਦੀ ਹੈ।
ਅੱਛਾ ਭੈਣ ਜੀ, ਇਹ ਗੱਲ ਹੈਗੀ ਆ ਕਿ ਬਾਈ ਜੀ ਨੇ ਕਿਹਾ ਕਿ ਮਨਰੇਗਾ ਦੇ ਵਿੱਚ ਧਾਂਦਲੀਆਂ ਹੁੰਦੀਆਂ ਹੈਗੀਆਂ। ਤੁਹਾਡੇ ਇੱਧਰਲੀ ਸਾਈਡ ਕੋਈ ਇਦਾਂ ਦਾ ਹੁੰਦਾ ਹੈਗਾ ਕਿ ਕੋਈ ਕਈ ਬੰਦੇ ਘਰੇ ਬੈਠੇ ਹਾਜ਼ਰੀ ਲਵਾਈ ਜਾਂਦੇ ਹੈਗੇ, ਇਦਾਂ ਚੱਲਦਾ ਹੈਗਾ?
ਹਾਂਜੀ, ਬਹੁਤ ਚੱਲ ਰਹੇ ਆ ਸਾਡੇ ਪਿੰਡ। ਬਸ ਘਰੇ ਸਰਪੰਚ ਨੇ ਬਸ ਉਹਨਾਂ ਨੂੰ ਬੁਲਾ ਲੈਣਾ ਹੈ, ਹਾਜ਼ਰੀਆਂ ਲਗਾ ਕੇ ਤੇ ਘਰੇ ਭੇਜ ਦੇਣਾ ਹੈ। ਤੇ ਅੱਧ ਆਪ ਲੈਂਦੇ ਨੇ ਤੇ ਆ ਦੂਜੇ ਕੀ ਅੱਧੇ ਪੈਸੇ ਉਹਨਾਂ ਨੂੰ ਦਿੰਦੇ ਨੇ। ਤੇ ਆਪਾਂ ਇਸ ਪਾਰਟੀ 'ਚ ਹੈਗੇ ਨਹੀਂ, ਆਪਾਂ ਕਹਿੰਦੇ ਜਿੰਨਾ ਸਾਡੇ ਹੈਗੇ ਨਾਂ ਦੀ ਦਿਹਾੜੀ ਉਨੀ ਦਿੱਤੀ ਜਾਵੇ, ਅਸੀਂ ਆਪਦੇ ਹੱਥਾਂ ਨਾਲ ਮਿਹਨਤ ਕਰਕੇ ਤੇ ਕਰ ਲਵਾਂਗੇ ਨਰੇਗਾ ਦਾ ਕੰਮ। ਪਰ ਉਹ ਸਾਡੀ ਆਪਣੀ ਜਥੇਬੰਦੀ ਕ੍ਰਾਂਤੀਕਾਰੀ ਨੂੰ ਵਿੱਚ ਲੈਣਾ ਨਹੀਂ ਚਾਹੁੰਦੇ ਵੀ ਉਹ ਕਿਉਂਕਿ ਘਪਲਾ ਮਾਰ ਰਹੇ ਨਾ। ਤੇ ਆਪਾਂ ਵੀ ਅੱਗੇ ਦੋ ਤਿੰਨ ਵਾਰੀ ਵੀ ਦਿੱਤੀ ਸੀ ਦਰਖਾਸਤ ਬਈ ਇਹ ਘਪਲਾ ਨਹੀਂ ਵੱਜਣਾ ਚਾਹੀਦਾ, ਪਰ ਤਾਂ ਵੀ ਉਹਨਾਂ ਸਾਨੂੰ ਬਾਹਰ ਹੀ ਕੱਢ ਦਿੱਤਾ। ਹੁਣ ਤਾਂ ਆਪ ਹੀ ਬਸ ਘਪਲਾ ਹੀ ਚੱਲਦਾ ਰਿਹਾ ਬਸ। ਹਾਂਜੀ।
ਅੱਛਾ, ਪੈਸੇ ਟਾਈਮ ਸਿਰ ਆ ਜਾਂਦੇ ਆ ਜੀ ਮਨਰੇਗਾ ਦੇ?
ਬਸ ਕਿੱਥੇ ਟਾਈਮ ਸਿਰ ਆਉਂਦੇ ਨੇ।
ਜੀ।
ਮਰਜ਼ੀ ਨਾਲ ਸਰਪੰਚ ਕੱਢਦਾ ਪੈਸੇ। ਸਰਪੰਚ ਦੇ ਵੱਸ ਏ, ਟਾਈਮ ਨਾਲ ਹਾਜ਼ਰੀਆਂ ਲਵਾ ਕੇ ਟਾਈਮ ਨਾਲ ਪੈਸੇ ਦੇਵੇ। ਗਰੀਬਾਂ ਨੂੰ ਆਸ ਹੁੰਦੀ ਵੀ ਸੱਜਰੀ ਦਿਹਾੜੀ ਕਰਨੇ ਆ ਤੇ ਕਮ ਸੇ ਕਮ 8 ਹਫ਼ਤੇ ਦਿਨ ਤੋਂ ਮਿਲਣੇ ਚਾਹੀਦੇ ਨੇ ਪੈਸੇ।
ਜੀ।
ਹਾਂਜੀ।
ਧੰਨਵਾਦ।